ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ 3 ਸਾਲ ਤੋਂ। ਉਹਦੇ ਵਿੱਚ ਬਹੁਤ ਸਾਰੇ ਹਰ ਇੱਕ ਉਮਰ ਦਾ, ਹਰ ਇੱਕ ਵਰਗ ਦਾ ਜਿਹੜਾ ਖਿਡਾਰੀ ਖੇਡ ਰਿਹਾ। ਕਈ ਵਾਰੀ ਇੱਕੋ ਪਰਿਵਾਰ ਦੀਆਂ ਤਿੰਨ ਤਿੰਨ ਪੀੜ੍ਹੀਆਂ, ਪੋਤਾ ਵੀ ਖੇਡਦਾ, ਦਾਦਾ ਵੀ ਤੇ ਬਾਪੂ ਵੀ, ਆਪਣੇ ਆਪਣੇ ਉਮਰ ਦੇ ਵਰਗ ਦੇ ਵਿੱਚ। ਸੋ ਇਹਦੇ ਨਾਲ ਖੇਡਾਂ ਨੂੰ ਉਤਸ਼ਾਹਤ ਜਿਹੜਾ ਮਿਲਦਾ। ਨਾਲ ਇਹ ਹੈ ਕਿ ਆ ਜਿਹੜਾ ਕਲੰਕ ਜਿਹੜਾ ਪੰਜਾਬ ਦੇ ਸਿਰ ਤੇ ਨਸ਼ਿਆਂ ਵਾਲਾ ਲੱਗਦਾ, ਉਹਦਾ ਸਭ ਤੋਂ ਵੱਡਾ ਬਦਲ ਕਹਿ ਲਓ ਜਾਂ ਉਹਦੀ ਕਾਟ ਕਹਿ ਲਓ, ਉਹ ਆ ਖੇਡਾਂ ਹੀ ਨੇ। ਇੱਥੇ ਜਦੋਂ ਗਰਾਊਂਡ 'ਚ ਆਉਂਦੇ ਆ ਪਲੇਅਰ, ਉਹ ਆਪਦੇ ਸਰੀਰ ਵੱਲ ਧਿਆਨ ਦਿੰਦੇ ਆ, ਆਪਦੀ ਫਿਟਨੈਸ ਵੱਲ ਧਿਆਨ ਦਿੰਦੇ, ਉਹਨਾਂ ਦਾ ਇੱਧਰ ਉੱਧਰੋਂ ਧਿਆਨ ਭਟਕਦਾ ਜਿਹੜਾ ਉਹ ਸ਼ਾਂਤ ਹੁੰਦਾ, ਕੋਈ ਲੜਾਈਆਂ ਪੜਾਈਆਂ 'ਚ ਨਹੀਂ ਪੈਂਦੇ, ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਦੇ ਆ। ਦੋਨੇ ਟੀਮਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ। ਜਿੱਤ ਹਾਰ ਚੱਲਦੀ ਰਹਿੰਦੀ ਹੈ ਵੀਰੇ, ਕੋਈ ਟੀਮ ਇਸ ਗਰਾਊਂਡ 'ਚ ਹਾਰ ਜਾਂਦੀ ਹੈ, ਅਗਲੇ 'ਚ ਜਿੱਤ ਜਾਂਦੀ ਹੈ। ਫਸਟ ਆਉਣ ਵਾਲਾ ਜਿਹੜਾ ਬੜੀ ਜਲਦੀ ਆਪਾਂ ਨੂੰ ਪਤਾ ਲੱਗ ਜਾਊਗਾ। ਜਿਹੜਾ ਫਸਟ ਆਉਣਗੇ, ਪਹਿਲੇ ਨੰਬਰ ਤੇ ਆਉਣਗੇ, ਉਹਨਾਂ ਨੂੰ ਮੈਂ ਪਹਿਲੀ ਐਡਵਾਂਸ 'ਚ ਵਧਾਈ ਦੇ ਦਿੰਦਾ, ਪਰ ਨਾਲ ਨਾਲ ਇੱਕ ਸਲਾਹ ਵੀ ਦੇ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਨਾ ਹੁੰਦੇ ਫਿਰ ਮੈਚ ਹੀ ਨਹੀਂ ਹੋਣਾ ਸੀ, ਫਿਰ ਮੁਕਾਬਲਾ ਹੀ ਨਹੀਂ ਹੋਣਾ ਸੀ।